ਇਹ ਮਾੜਾ ਦਿਖਾਓ, ਨਾਲੇ ਇਹਦੇ ਬਾਰੇ ਦੱਸੋ ਵੀ ਇਹ ਤਿਆਰ ਕਿਵੇਂ ਹੋਇਆ ਤੇ ਕਿੰਨਾ ਕੁ ਮੁਸ਼ਕਲਾਂ ਆਈਆਂ ਤਿਆਰ ਕਰਾਉਣ ਤੋਂ ਪਹਿਲਾਂ ਜਾਂ ਤਿਆਰ ਕਿਵੇਂ ਹੋਇਆ ਇਹ?
ਕੜ੍ਹੀ ਤਿਆਰ ਕਰਨੀ ਆ, ਉਹ ਵੀ 20 ਤੋਂ 25 ਮਿੰਟ ਦੇ ਵਿੱਚ ਹੁੰਦੀ ਹੈ ਜੀ। ਸਬਜ਼ੀ ਤਿਆਰ ਕਰਨੀ ਆ, ਉਹ ਅੱਧੇ ਪੌਣੇ ਘੰਟੇ ਦੇ ਵਿੱਚ ਤਿਆਰ ਹੋ ਜਾਂਦੀ ਹੈ। ਚਾਹ ਤਿਆਰ ਕਰਨੀ ਹੈ, ਕੌਫੀ ਬਣਾਉਣੀ ਹੈ, ਕੋਈ ਵੀ ਜਿਹੜੀ ਚੀਜ਼ ਆ ਬਹੁਤ ਜਲਦੀ ਤੇ ਪੌਸ਼ਟਿਕ ਤਰੀਕੇ ਨਾਲ ਤਿਆਰ। ਜੇ ਤਿੰਨਾਂ ਦੇ ਵਿੱਚ ਬਣਾਈ ਤਾਂ 4.5 ਕੁਇੰਟਲ ਇਹ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਤਿਆਰ ਹੋ ਜਾਂਦੀ। ਤਾਂ ਇਹ ਸੀਗਾ ਵੀ ਦਰਖਤਾਂ ਦੀ ਕਟਾਈ ਵੀ ਘੱਟ ਹੋਵੇ ਤੇ ਜਿਹੜਾ ਲੰਗਰਾਂ ਦੇ ਵਿੱਚ ਸੇਵਾਵਾਂ ਵੀ ਸਾਡੀਆਂ ਜਾਰੀ ਰਹਿਣ, ਕਿਉਂਕਿ ਜਿਹੜਾ ਲੰਗਰ ਆ ਸਾਡਾ, ਅਸੀਂ 15 ਤਰੀਕ ਤੋਂ 29 ਤਰੀਕ ਤੱਕ ਇੱਥੇ 15 ਦਿਨ ਲੰਗਰ ਚੱਲਦਾ ਜੀ।
ਮਤਲਬ 15 ਦਿਨ ਲੰਗਰ ਚੱਲ।
15 ਦਿਨ ਜਦੋਂ ਲੰਗਰ ਚੱਲਦਾ ਤਾਂ ਬਾਲਣ ਦੀ ਜਿਹੜੀ ਵਰਤੋਂ ਬਹੁਤ ਜ਼ਿਆਦਾ ਹੁੰਦੀ। ਪੂਰਾ ਨਗਰ ਰੌਣੀ ਦੀਆਂ ਸੰਗਤਾਂ ਨੇ ਦਿੱਤਾ। ਤਕਰੀਬਨ ਪ੍ਰੋਜੈਕਟ 2020 'ਚ ਤਿਆਰ ਕੀਤਾ ਸੀ, 7 7.5 ਲੱਖ ਰੁਪਏ ਦੀ ਲਾਗਤ।
ਪਿੰਡ ਰੌਣੀ, ਜ਼ਿਲ੍ਹਾ ਲੁਧਿਆਣਾ, ਤਾਂ ਇਹਨਾਂ ਨੌਜਵਾਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਸੀਗਾ ਕਿ ਬਾਲਣ ਇਕੱਠਾ ਕਰਨਾ ਔਖਾ ਹੁੰਦਾ, ਉਸ ਲਈ ਉਹਨਾਂ ਨੇ ਭਾਫ ਦੀ ਇੱਕ ਮਸ਼ੀਨ ਤਿਆਰ ਕੀਤੀ ਤੇ ਭਾਫ ਦੀ ਮਸ਼ੀਨ ਦੇ ਨਾਲ ਕਹਿ ਲਈਏ ਵੀ ਲੰਗਰ ਬਣਾਉਂਦੇ ਨੇ, ਸਾਰੀ ਸੇਵਾ ਕਰਦੇ ਨੇ। ਤਸਵੀਰ ਵੇਖੋ ਤੇ ਸੇਵਾਦਾਰ ਪਿੰਡ ਰੌਣੀ, ਜ਼ਿਲ੍ਹਾ ਲੁਧਿਆਣਾ ਸਾਡੇ ਨਾਲ ਮੌਜੂਦ ਨੇ, ਸਾਰੀ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਭਗਤ ਸਿੰਘ ਹੈ ਜੀ।
ਗੁਰਭਗਤ ਸਿੰਘ ਜੀ, ਗੁਰਭਗਤ ਨਾਮ ਦੇ ਵਿੱਚ ਵੀ ਦੇਖੋ ਕਿੰਨੀ ਕਹਿ ਲਈਏ ਮੈਂ ਭਗਤ, ਨਾਮ ਹੀ ਬੜਾ ਸੋਹਣਾ ਹੈ।
ਗੁਰਭਗਤ।
ਆ ਜਿਹੜੀ ਮਸ਼ੀਨ ਤਿਆਰ ਕੀਤੀ, ਬੜੀ ਚਰਚਾ ਹੋਈ ਕਿ ਬਾਲਣ ਕਹਿੰਦੇ ਕਈ ਵਾਰ ਘਟ ਜਾਂਦਾ ਸੀ ਤਾਂ ਮਸ਼ੀਨ ਤਿਆਰ ਹੋਈ। ਥੋੜਾ ਜਿਹਾ ਵਿਸਤਾਰ ਦੇ ਨਾਲ ਦੱਸੋ ਤੇ ਨਾਲ ਥੋੜਾ ਜਿਹਾ ਇੱਧਰ ਵੇਖ ਕੇ।
ਠੀਕ ਹੈ ਜੀ। ਇਹ ਸੀਗਾ ਜੀ ਵੀ ਸਾਡਾ ਜਿਹੜਾ ਲੰਗਰ ਆ, ਅਸੀਂ ਸੰਨ 2008 ਤੋਂ ਲਗਾਤਾਰ ਲਗਾ ਰਹੇ ਹਾਂ ਜੀ। ਤੇ ਉਹਦੇ ਵਿੱਚ ਕੀ ਸੀ, ਜਦੋਂ ਅਸੀਂ ਲੰਗਰ ਲਗਾਉਂਦੇ ਸੀਗੇ ਤਾਂ ਜਦੋਂ ਖਾਣਾ ਤਿਆਰ ਕਰਦੀ ਤਾਂ ਉਹਦੇ ਲਈ ਬਹੁਤ ਸਾਰੇ ਲੱਕੜ ਦੀ ਵਰਤੋਂ ਹੁੰਦੀ ਸੀ, ਬਾਲਣ ਦੀ ਜ਼ਿਆਦਾ ਵਰਤੋਂ ਹੁੰਦੀ, ਸਿਲੰਡਰਾਂ ਦੀ ਵਰਤੋਂ ਜ਼ਿਆਦਾ ਹੁੰਦੀ ਸੀਗੀ ਤੇ ਸੰਗਤਾਂ ਜ਼ਿਆਦਾ ਹੋਣ ਕਰਕੇ ਲੰਗਰ ਤਿਆਰ ਕਰਨ ਦੇ ਵਿੱਚ ਵੀ ਸਾਨੂੰ ਜਿਹੜੀ ਥੋੜ੍ਹੀ ਦਿੱਕਤ ਪਰੇਸ਼ਾਨੀ ਆਉਂਦੀ ਸੀਗੀ।
ਪਰੇਸ਼ਾਨੀ ਆਈ।
ਤੇ ਉਹਦੇ ਵਿੱਚ ਸਾਰੇ ਅਸੀਂ ਜਿਹੜੇ ਮੈਂਬਰ ਸੀ ਇਸ ਕਮੇਟੀ ਦੇ ਜਾਂ ਰੌਣੀ ਦੀਆਂ ਸੰਗਤਾਂ ਨੇ ਬਹਿ ਕੇ ਵਿਚਾਰ ਕੀਤੀ ਵੀ ਕੋਈ ਨਾ ਕੋਈ ਜਿਹੜੀ ਅਜਿਹੀ ਤਕਨੀਕ ਲਿਆਂਦੀ ਜਾਵੇ ਜਿਹਦੇ ਵਿੱਚ ਬਾਲਣ ਵੀ ਘੱਟ ਲੱਗੇ ਤੇ ਜਿਹੜਾ ਭੋਜਨ ਬਣਦਾ, ਜਿਹੜਾ ਸਾਡਾ ਲੰਗਰ ਤਿਆਰ ਹੁੰਦਾ, ਉਹ ਵੀ ਪੌਸ਼ਟਿਕ ਤਿਆਰ ਹੁੰਦਾ ਹੋਵੇ।
ਤੇ ਉਹਦੇ ਲਈ ਫਿਰ ਅਸੀਂ ਸਾਡੇ NRI ਭਰਾਵਾਂ ਨੇ ਮਦਦ ਕੀਤੀ, ਸਾਡੇ ਪਿੰਡ ਨੇ ਪੂਰਾ ਸਹਿਯੋਗ ਕਰਕੇ ਅਸੀਂ ਜਿਹੜੇ ਸਟੀਮ ਬੋਇਲਰ ਆ ਜਿਹੜਾ ਇਹ ਟਰਾਲੀ ਦੇ ਉੱਪਰ ਤਿਆਰ ਕਰਵਾਇਆ।
ਇਹ ਮਾੜਾ ਦਿਖਾਓ, ਨਾਲੇ ਇਹਦੇ ਬਾਰੇ ਦੱਸੋ ਵੀ ਇਹ ਤਿਆਰ ਕਿਵੇਂ ਹੋਇਆ ਤੇ ਕਿੰਨਾ ਕੁ ਮੁਸ਼ਕਲਾਂ ਆਈਆਂ ਤਿਆਰ ਕਰਾਉਣ ਤੋਂ ਪਹਿਲਾਂ ਜਾਂ ਤਿਆਰ ਕਿਵੇਂ ਹੋਇਆ ਇਹ?
ਇਹ ਤਿਆਰ ਜਿਹੜੇ ਸਟੀਮ ਬੋਇਲਰ ਲਾਉਂਦੇ ਨੇ ਜੀ, ਇਹ ਆਮ ਤੌਰ ਤੇ ਫੈਕਟਰੀਆਂ ਦੇ ਵਿੱਚ ਲੱਗਦੇ ਨੇ ਜਿਹੜੇ ਸਟੀਮ ਬੋਇਲਰ ਨੇ। ਤੇ ਜਦੋਂ ਅਸੀਂ ਗੱਲਬਾਤ ਕੀਤੀ ਉਹਨਾਂ ਨਾਲ, ਲਾਉਣ ਵਾਲਿਆਂ ਨਾਲ, ਵੀ ਇਸ ਤਰੀਕੇ ਨਾਲ ਅਸੀਂ ਜਿਹੜਾ ਭੋਜਨ ਤਿਆਰ ਕਰਨਾ, ਉਹ ਕਹਿੰਦੇ ਵੀ ਠੀਕ ਆ, ਤੁਸੀਂ ਦੱਸੋ ਕਿਸ ਤਰੀਕੇ ਨਾਲ ਤਿਆਰ ਕਰਨਾ। ਅਸੀਂ ਕਿਹਾ ਵੀ ਟਰਾਲੀ ਦੇ ਉੱਤੇ ਲਾਉਣਾ ਚਾਹੁੰਦੇ ਆ ਵੀ ਲੰਗਰ ਤਿਆਰ ਕਰਨ ਦੇ ਲਈ। ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਇੰਨੇ ਕੁ ਬਜਟ ਦੇ ਵਿੱਚ ਤਿਆਰ ਹੋਊਗਾ ਇਹ, ਤੇ ਵੀ ਇੰਨਾ ਇੰਨਾ ਜਿਹੜੇ ਇਹ ਜਲਦੀ ਜਿਹੜਾ ਭੋਜਨ ਤਿਆਰ ਕਰੂਗਾ, ਕਿਉਂਕਿ ਜਿਹੜਾ ਇਹ ਚੱਲਦਾ ਇਹ ਸਾਰਾ ਪਾਣੀ ਦੇ ਨਾਲ ਚੱਲਦਾ ਹੈ, ਭਾਫ਼ ਦੇ ਨਾਲ ਚੱਲਦਾ।
ਭਾਫ਼ ਦੇ ਨਾਲ।
ਅਸੀਂ ਜਿਹੜੀ ਅੱਗ ਬਾਲਦੇ ਆ ਉਹ ਤਕਰੀਬਨ 4 ਕੁਇੰਟਲ ਲੱਕੜ ਆ ਜਿਹੜੀ ਉਹ ਸਾਰੀ ਦਿਹਾੜੀ ਜਿਹੜੀ ਚੱਲਦੀ ਆ।
ਠੀਕ ਹੈ।
ਜਿੰਨੇ ਇਹ ਦੇਗੇ ਬਣੇ ਹੋਏ ਨੇ, ਇੱਕ ਦੇਗੇ ਦੀ ਜਿਹੜੀ ਕਪੈਸਿਟੀ ਆ ਉਹ 1.5 ਕੁਇੰਟਲ ਦੀ ਆ।
ਆਜੋ ਉੱਪਰ ਆਜੋ, ਨਾਲ ਨਾਲ ਦੱਸਦੇ ਨਹੀਂ।
ਕਹਿਣ ਤੋਂ ਭਾਵ ਆ ਵੀ ਜੇ ਅਸੀਂ ਦਾਲ ਤਿਆਰ ਕਰਨੀ ਆ ਤਾਂ 4.5 ਕੁਇੰਟਲ ਦਾਲ ਸਾਡੀ 1 ਘੰਟੇ 'ਚ ਤਿਆਰ ਹੋ ਜਾਂਦੀ ਹੈ।
ਇੱਕ ਘੰਟੇ 'ਚ 4.5 ਕੁਇੰਟਲ ਦਾਲ। ਅੱਗੇ ਆ ਜਾਓ।
ਦਾਲ ਤਿਆਰ ਹੋ ਜਾਂਦੀ ਹੈ ਜੀ। ਜੇ ਮਤਲਬ ਕਿ ਅਸੀਂ ਆਪਣਾ ਚੌਲ ਤਿਆਰ ਕਰਨੇ ਤਾਂ ਉਹ 20 ਤੋਂ 25 ਮਿੰਟ ਦੇ ਵਿੱਚ ਵਿੱਚ ਚੌਲ ਤਿਆਰ ਕਰ ਦਿੰਦਾ ਜੀ।
25 ਮਿੰਟ ਚੌਲ ਤਿਆਰ, ਬਿਲਕੁਲ ਰੈਡੀ।
ਚੌਲ ਤਿਆਰ ਕਰ ਦਿੰਦਾ ਜੀ, ਬਿਲਕੁਲ ਰੈਡੀ ਜੀ। ਕੜ੍ਹੀ ਤਿਆਰ ਕਰਨੀ ਆ ਉਹ ਵੀ 20 ਤੋਂ 25 ਮਿੰਟ ਦੇ ਵਿੱਚ ਹੁੰਦੀ ਹੈ ਜੀ। ਸਬਜ਼ੀ ਤਿਆਰ ਕਰਨੀ ਆ ਉਹ ਅੱਧੇ ਪੌਣੇ ਘੰਟੇ ਦੇ ਵਿੱਚ ਤਿਆਰ ਹੋ ਜਾਂਦੀ ਹੈ। ਚਾਹ ਤਿਆਰ ਕਰਨੀ ਹੈ, ਕੌਫੀ ਬਣਾਉਣੀ ਹੈ, ਕੋਈ ਵੀ ਜਿਹੜੀ ਚੀਜ਼ ਆ ਬਹੁਤ ਜਲਦੀ ਤੇ ਪੌਸ਼ਟਿਕ ਤਰੀਕੇ ਨਾਲ ਤਿਆਰ ਹੁੰਦੀ।
ਹੁਣ ਆ ਜਿਵੇਂ ਆ ਸਬਜ਼ੀ ਹੈ ਪਿੱਛੇ, ਇਹ ਕਿੰਨੀ ਕੁ ਦੇਰ 'ਚ ਤਿਆਰ ਹੋਈ ਹੈ?
ਇਹ ਵੱਧ ਤੋਂ ਵੱਧ ਅੱਧਾ ਪੌਣਾ ਘੰਟਾ ਲੱਗਦਾ ਜੀ ਇਹਨੂੰ, ਅੱਧੇ ਪੌਣੇ ਘੰਟੇ।
ਕਿੰਨੇ ਕੁਇੰਟਲ?
ਜੇ ਤਿੰਨਾਂ ਦੇ ਵਿੱਚ ਬਣਾਈ ਤਾਂ 4.5 ਕੁਇੰਟਲ ਇਹ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਤਿਆਰ ਹੋ ਜਾਂਦੀ ਹੈ। ਹਾਂਜੀ।
ਤੇ ਇਹ ਸਟਾਰਟ ਕਿਵੇਂ ਹੁੰਦਾ? ਆ ਬੋਇਲਰ ਲੱਗਿਆ ਹੋਇਆ ਹੈ।
ਹਾਂਜੀ, ਇਹ ਬੋਇਲਰ ਲੱਗਿਆ ਹੋਇਆ ਜੀ, ਇਹਦੇ ਵਿੱਚ ਪਾਣੀ ਭਰਿਆ ਜਾਂਦਾ ਜੀ।
ਠੀਕ ਹੈ।
ਉਸ ਤੋਂ ਬਾਅਦ ਕੀ ਆ, ਥੱਲੇ ਅੱਗ ਬਾਲੀ ਜਾਂਦੀ ਆ, ਅੱਗ ਦੇ ਨਾਲ ਦੇ ਜਦੋਂ ਅੱਗ ਜਲਦੀ ਹੈ ਤਾਂ ਸਟੀਮ ਪੈਦਾ ਹੁੰਦੀ ਆ। ਉਹ ਸਾਰੇ ਪਾਈਪ ਲੱਗੇ ਹੋਏ ਨੇ। ਇਹ ਜਿੰਨੀ ਕੁ ਸਾਨੂੰ ਸਟੀਮ ਜਿਹੜੇ ਕੜਾਹੇ ਵਿੱਚ ਚਾਹੀਦੀ ਆ ਉਨੀ ਹੀ ਸਟੀਮ ਅਸੀਂ ਵਰਤ ਸਕਦੇ ਹਾਂ।
ਇਹ ਮਤਲਬ ਘੱਟ ਵੱਧ ਨਹੀਂ ਹੁੰਦੀ ਕਈ ਵਾਰ, ਜਾਂ ਘੱਟ ਵੱਧ ਤਾਂ ਨਹੀਂ ਹੋਈ ਕਦੇ?
ਨਹੀਂ, ਘੱਟ ਵੱਧ ਨਹੀਂ ਹੋਈ। ਜਿੰਨੀ ਕੁ ਸਾਨੂੰ ਲੋੜ ਆ ਜੀ, ਜੇ ਇੱਕ ਬਰਤਨ 'ਚ ਚਾਹੀਦਾ ਅਸੀਂ ਇੱਕ 'ਚ ਵਰਤ ਸਕਦੇ ਹਾਂ, ਦੋ 'ਚ ਬੰਦ ਕਰ ਸਕਦੇ ਹਾਂ।
ਉਹ ਪੈਮਾਨਾ ਨਾਪਿਆ ਪਿਆ ਕੋਈ?
ਪੈਮਾਨਾ ਨਾਪਿਆ ਗਿਆ ਜੀ ਉਹਦੇ ਵਿੱਚ।
ਅੱਛਾ।
ਪੂਰਾ ਲੱਗਿਆ ਸਿਸਟਮ ਲੱਗਿਆ, ਜੇ ਐਕਸਟਰਾ ਸਟੀਮ ਬਣਦੀ ਆ ਤਾਂ ਉਹ ਰਿਲੀਵ ਕਰ ਦਿੰਦਾ ਇਹਨੂੰ।
ਅੱਛਾ।
ਹਾਂਜੀ।
ਤੇ ਇਹ ਆਈਡੀਆ ਕਿਵੇਂ ਆਇਆ ਐਡੇ ਵੱਡੇ ਪ੍ਰੋਜੈਕਟ ਦਾ?
ਆਈਡੀਆ ਉਹੀ ਗੱਲ ਆ ਜਾਂਦੀ ਹੈ ਵੀ ਜਿਵੇਂ ਜਦੋਂ ਅਸੀਂ ਜ਼ਿਆਦਾ ਬਾਲਣ ਦੀ ਵਰਤੋਂ ਕਰਦੇ ਸੀ ਤਾਂ ਕਿਤੇ ਲੱਗਦਾ ਸੀ ਵੀ ਦਰਖਤਾਂ ਦੀ ਕਟਾਈ ਵੀ ਜ਼ਿਆਦਾ ਹੁੰਦੀ ਹੈ, ਤਾਂ ਇਹ ਸੀਗਾ ਵੀ ਦਰਖਤਾਂ ਦੀ ਕਟਾਈ ਵੀ ਘੱਟ ਹੋਵੇ ਤੇ ਜਿਹੜਾ ਲੰਗਰਾਂ ਦੇ ਵਿੱਚ ਸੇਵਾਵਾਂ ਵੀ ਸਾਡੀਆਂ ਜਾਰੀ ਰਹਿਣ, ਕਿਉਂਕਿ ਜਿਹੜਾ ਲੰਗਰ ਆ ਸਾਡਾ ਅਸੀਂ 15 ਤਰੀਕ ਤੋਂ 29 ਤਰੀਕ ਤੱਕ ਇੱਥੇ 15 ਦਿਨ ਲੰਗਰ ਚੱਲਦਾ ਜੀ।
ਮਤਲਬ 15 ਦਿਨ ਲੰਗਰ ਚੱਲਦਾ।
15 ਦਿਨ ਜਦੋਂ ਲੰਗਰ ਚੱਲਦਾ ਤਾਂ ਬਾਲਣ ਦੀ ਜਿਹੜੀ ਵਰਤੋਂ ਬਹੁਤ ਜ਼ਿਆਦਾ ਹੁੰਦੀ ਜਾਂ ਭੱਠੀਆਂ ਦੀ ਹੁੰਦੀ, ਤੇ ਉਹਦੇ ਨਾਲ ਕੀ ਦੀ ਜਿਹੜਾ ਭੋਜਨ ਤਿਆਰ ਕਰਨ ਦੇ ਵਿੱਚ ਵੀ ਜਿਹੜੀ ਸਮੱਸਿਆ ਆਉਂਦੀ ਸੀ। ਹਾਂਜੀ,
ਜੇ ਆਮ ਆਪਾਂ ਲੱਕੜ ਜਾਂ ਬਾਲਣ ਤੇ ਜਾਂ ਕਹਿ ਲਈਏ ਵੀ ਸਿਲੰਡਰ ਦੇ ਉੱਤੇ ਉਹ ਤਿਆਰ ਕਰਨੀ ਹੋਵੇ ਇੰਨੇ ਕੁਇੰਟਲ ਦਾਲ ਜਾਂ ਸਬਜ਼ੀ, ਉਹ ਕਿੰਨਾ ਟਾਈਮ ਲੈਂਦੀ ਹੈ?
ਉਹਦਾ ਕਾਫੀ ਟਾਈਮ ਲੱਗਦਾ ਜੀ, ਤੇ ਬਾਲਣ ਦੀ ਵਰਤੋਂ ਵੀ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਹੁਣ ਆਈਡੀਆ ਉਹਦਾ 2-3 ਘੰਟੇ ਲੈਂਦੇ ਜੀ, ਦਾਲ ਨੂੰ ਕਾਫੀ ਟਾਈਮ ਲੱਗਦਾ।
ਫਿਰ ਵੀ ਆਈਡੀਆ?
ਹਾਂਜੀ ਹਾਂ, ਤੇ ਬਾਲਣ ਦੀ ਵਰਤੋਂ ਵੀ ਜ਼ਿਆਦਾ ਹੁੰਦੀ ਆ।
ਬਾਲਣ ਹੁਣ ਜਿਵੇਂ ਅਸੀਂ ਤਾਂ ਬਹੁਤ ਘੱਟ ਸਾਡਾ ਤਾਂ ਬਾਲਣ ਲੱਗਦਾ ਇੱਥੇ ਆ ਕੇ ਜੀ। ਹੁਣ ਪੂਰਾ ਹਫ਼ਤਾ ਹੋ ਗਿਆ ਜੀ ਸਾਨੂੰ ਇੱਥੇ ਲੰਗਰ ਲਾਉਂਦਿਆਂ ਨੂੰ, 15 ਤਰੀਕ ਤੋਂ ਲੈ ਕੇ ਅੱਜ 25 ਤਰੀਕ ਹੋ ਗਈ। ਸਾਡੀ ਫਿਰ ਇੱਕ ਟਰਾਲੀ ਹਜੇ ਬਾਲਣ ਦੀ ਲੱਗੀ ਆ, ਜਿਹਦੇ ਵਿੱਚ ਪ੍ਰਸ਼ਾਦਿਆਂ ਦੀਆਂ ਦੋ ਭੱਠੀਆਂ ਵੀ ਚੱਲ ਰਹੀਆਂ ਨੇ ਜੀ ਨਾਲ ਦੀ ਨਾਲ।
ਜੇ ਇਹ ਨਾ ਹੁੰਦੀ ਫੇਰ ਕਿੰਨੀ ਲੱਗਦੀ ਟਰਾਲੀ?
ਫਿਰ ਤਾਂ ਇਹ ਲਾ ਲਓ ਜੀ 2 ਦਿਨ ਦੇ ਵਿੱਚ ਇੱਕ ਟਰਾਲੀ ਲਾ ਦਿਆ ਕਰਦੇ ਜੀ ਅਸੀਂ।
ਅੱਛਾ, ਇੰਨਾ ਫਰਕ ਹੈ।
ਇੰਨਾ ਫਰਕ ਹੈ।
ਫਿਰ ਇਹ ਜਦੋਂ ਪ੍ਰੋਜੈਕਟ ਲਾਣਾ ਕਿੰਨੇ ਕੁ ਦਾ ਲੱਗਿਆ, ਸੇਵਾ ਦੀ ਕੋਈ ਦਿੱਕਤ ਪਰੇਸ਼ਾਨੀ?
ਇਹ ਪ੍ਰੋਜੈਕਟ ਸੀਗਾ ਜੀ ਸਾਡੇ ਜਿਹੜੇ ਨਗਰ ਦੇ NRI ਭਰਾ ਨੇ ਸਾਡੇ ਸੋਨੀ ਵੀਰ, ਉਹਨਾਂ ਨੇ ਤੇ ਉਹਨਾਂ ਨੇ 4.5 ਲੱਖ ਦੀ ਜਿਹੜੀ ਸੇਵਾ ਕੀਤੀ ਸੀ ਇਸ ਸਟੀਮ ਬਾਇਲਰ ਦੇ ਲਈ। ਬਾਕੀ ਜਿਹੜੀ ਟਰਾਲੀ ਬਣੀ ਆ ਜਾਂ ਸ਼ੈੱਡ ਪਾਇਆ, ਇਹ ਪੂਰਾ ਨਗਰ ਰੌਣੀ ਦੀਆਂ ਸੰਗਤਾਂ ਨੇ ਦਿੱਤਾ। ਤਕਰੀਬਨ ਪ੍ਰੋਜੈਕਟ 2020 ਚ ਤਿਆਰ ਕੀਤਾ ਸੀ, 7 7.5 ਲੱਖ ਰੁਪਏ ਦੀ ਲਾਗਤ ਆਈ ਸੀ।
ਨਹੀਂ ਨਹੀਂ, ਫਿਰ ਵੀ ਮੈਂ ਜਿਵੇਂ ਗੱਲ ਕਰ ਰਿਹਾ ਸੀ, ਕੋਈ ਆਈਡੀਆ ਤਾਂ ਆਇਆ ਹੋਣਾ ਯਾਰ ਵੀ ਆਹ ਪ੍ਰੋਜੈਕਟ ਲਾਉਣਾ ਹੈ।
ਆਈਡੀਆ ਆਇਆ ਜੀ, ਸਾਡੇ ਨਾਲ ਦੇ ਜਿਹੜੀ ਸਾਡੀ ਟੀਮ ਦੇ ਵਿੱਚ ਕੋਈ ਇੰਜੀਨੀਅਰ ਹੈ ਜੀ ਸਾਡੇ, ਕੋਈ ਟੀਚਰ ਹੈ, ਕੋਈ ਡਾਕਟਰ ਸਾਹਿਬ ਨੇ, ਕੋਈ ਪੱਤਰਕਾਰ ਨੇ, ਸਾਰਿਆਂ ਦੀ ਟੀਮ ਬਣੀ ਹੋਈ ਆ। ਉਹ ਜਿਹੜੇ ਇੰਜੀਨੀਅਰ ਨੇ, ਉਹਨਾਂ ਨੇ ਜਿਹੜੇ ਆਪਣਾ ਜਾਂਦੇ ਨੇ ਸ਼ਿਪ ਦੇ ਵਿੱਚ ਚੱਲਦੇ ਨੇ, ਤਾਂ ਉਹਨਾਂ ਨੇ ਆਈਡੀਆ ਦਿੱਤਾ ਸੀ ਵੀ ਇਸ ਤਰੀਕੇ ਨਾਲ ਆਪਾਂ ਬਣਾ
ਸ਼ਿਪ 'ਚ ਬੋਇਲਰ ਨਾਲ ਰੋਟੀ ਤਿਆਰ ਹੁੰਦੀ, ਬੋਇਲ।
ਹਾਂਜੀ ਹਾਂ, ਵੀ ਉਹ ਜਿਹੜਾ ਸਟੀਮ ਬਾਇਲਰ ਆਪਾਂ ਇੱਥੇ ਲਾ ਸਕਦੇ।
ਇੰਜੀਨੀਅਰ ਸੀਗੇ ਜਿਹੜੇ ਕਹਿ ਲਈ ਵੀ ਕਾਰਡ ਕੱਢ ਕੇ।
ਜਿਹੜੀ ਕਾਢ ਕੱਢ ਕੇ ਸੀ, ਉਹਨਾਂ ਦੀ ਕਾਢ ਸੀ।
ਵੈਸੇ ਜੇ ਆਮ ਤੌਰ ਤੇ ਗੱਲ ਕਰੀਏ, ਇਹ ਸਟੀਮ ਬੋਇਲਰ ਦੀ ਕਿੱਥੇ ਵਰਤੋਂ ਹੁੰਦੀ ਹੈ?
ਸਟੀਮ ਬਾਇਲਰ ਦੀ ਵਰਤੋਂ ਆਮ ਤੌਰ ਤੇ ਜੀ ਹੁਣ ਵੱਡੇ ਵੱਡੇ ਗੁਰੂ ਘਰਾਂ ਦੇ ਵਿੱਚ ਵੀ ਇਹਦੇ ਰਾਹੀਂ ਦੇਖਦੇ ਆ ਲੰਗਰ ਤਿਆਰ ਹੁੰਦਾ ਜੀ, ਜਾਂ ਸ਼ਿਪ ਦੇ ਵਿੱਚ ਹੁੰਦਾ। ਆਮ ਤੌਰ ਤੇ ਫੈਕਟਰੀਆਂ ਦੇ ਵਿੱਚ ਜ਼ਿਆਦਾ ਵਰਤਿਆ ਜਾਂਦਾ ਜੀ ਇਹ, ਜਿੱਥੇ ਜ਼ਿਆਦਾ ਲੋੜ ਹੁੰਦੀ ਹੈ।
ਇਹ ਮਾੜਾ ਜਿਹਾ ਨਿਸ਼ਾਨ ਥੱਲੇ ਆ ਜਾਓ, ਆਪਾਂ ਨਾ ਸਾਰਾ ਇੱਕ ਵਾਰ ਸਟੀਮ ਦਿਖਾ ਦਈਏ ਵੀ ਕਿਵੇਂ ਇਹ, ਮਤਲਬ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਦਾ ਥੋੜਾ ਜਿਹਾ ਸਫ਼ਰ ਦਿਖਾਓ, ਕਿਵੇਂ ਸਟਾਰਟ ਕਰਦੇ ਹੋ, ਕਿਵੇਂ ਪਾਣੀ ਵਗੈਰਾ ਜਾਂ ਰੋਟੀ ਵਗੈਰਾ, ਸੌਰੀ ਰੋਟੀ ਕਹਿ ਗਿਆ, ਕਿਸ ਤਰ੍ਹਾਂ ਉਹ ਸਬਜ਼ੀ ਵਗੈਰਾ ਪਾਉਂਦੇ ਹੋ, ਮਾੜਾ ਜਿਹਾ ਥੋੜਾ ਜਿਹਾ ਆਈਡੀਆ ਦੱਸੋ ਇਹਦਾ ਪੂਰਾ ਸਟਾਰਟ ਤੋਂ।
ਸਟਾਰਟ ਤੋਂ ਆ ਜੀ, ਇਹਦੇ ਜਿਹੜਾ ਪਾਣੀ ਚੜ੍ਹਦੀ, ਉਹ ਮੋਟਰ ਲੱਗੀ ਪਈ ਹੈ। ਮੋਟਰ ਰਾਹੀਂ ਅਸੀਂ ਪਾਣੀ ਚਾੜ੍ਹਦੇ ਆ। ਜਿਹੜਾ ਲੈਵਲ ਲੱਗਿਆ ਹੋਇਆ ਜੀ, ਇਹ ਸਾਨੂੰ ਦੱਸਦਾ ਜੀ ਪਾਣੀ ਇਹ ਤੋਂ ਘੱਟ ਨਹੀਂ ਹੋਣਾ ਚਾਹੀਦਾ, ਜਿਹੜਾ ਨਿਸ਼ਾਨ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਵੀ ਇੱਥੇ ਤੱਕ ਪਾਣੀ ਰਹਿਣਾ। ਉਹ ਤੋਂ ਬਾਅਦ ਕੀ ਹੈ, ਇਹਦੇ ਵਿੱਚ ਅੱਗ ਬਲਦੀ ਹੈ ਜੀ।
ਠੀਕ ਹੈ।
ਇੰਨੀ ਕੁ ਅੱਗ ਬਲਦੀ ਰਹਿੰਦੀ ਹੈ ਇਹਦੇ 'ਚ।
ਇੰਨੀ ਕੁ?
ਇੰਨੀ ਕੁ ਜੀ।
ਠੀਕ ਹੈ।
ਬਸ ਵੀ ਇੰਨੀ ਕੁ ਅੱਗ ਬਲਦੀ ਹੈ।
ਮਤਲਬ ਕੋਈ ਜ਼ਿਆਦਾ ਬਾਲਣ ਵੀ ਨਹੀਂ ਕਹਿ ਲਈਏ ਤਾਂ।
ਦੇਖ ਲਓ ਜੀ ਤੁਸੀਂ ਕਿੰਨਾ ਕੁ ਬਾਲਣਾ ਇਹ। ਛੋਟੇ ਛੋਟੇ ਜਿਹੜੇ ਗੁਟਕੇ ਜੇ ਆਪਾਂ ਚੀਰ ਕੇ ਉਹ ਪਾਉਣੇ ਆ, ਇੰਨਾ ਕੁ ਬਾਲਣ ਲੱਗਦਾ ਜੀ। ਕਿੰਨੀ ਕੁ ਸਵਾਹ, ਬਹੁਤ ਘੱਟ ਸਵਾਹ ਹੁੰਦੀ ਹੈ, ਕੋਈ ਪੋਲਿਊਸ਼ਨ ਨਹੀਂ ਹੈਗਾ ਜੀ। ਤੁਸੀਂ ਦੇਖ ਸਕਦੇ ਹੋ ਵੀ ਕੋਈ ਧੂੰਆਂ ਵਗੈਰਾ ਜਾਂ ਕੁਝ ਹੋਰ ਨਹੀਂ।
ਇਹਦਾ ਧੂੰਆਂ ਫਿਰ ਉਹ ਸਾਰਾ ਮਤਲਬ ਉਹੀ ਹੈ, ਭਾਫ ਬਣ ਜਾਂਦਾ
ਉਹ ਇਸ ਭਾਫ ਬਣ ਜਾਂਦਾ ਜੀ ਅੰਦਰ ਜਾ ਕੇ, ਹਾਂਜੀ।
ਫਿਰ ਉਹ ਕਿੱਥੇ ਜਾਂਦਾ ਅੱਗੇ?
ਜਿਹੜਾ ਉੱਪਰ ਲੱਗਿਆ ਬਾਈ, ਚਿਮਨੀ ਲੱਗੀ ਹੋਈ, ਚਿਮਨੀ ਰਾਹੀਂ ਨਿਕਲ ਜਾਂਦਾ ਜਿਹੜਾ ਵੀ ਇਹਦਾ ਮਾੜਾ ਮੋਟਾ।
ਠੀਕ ਹੈ।
ਆ ਵਿੱਚ ਲੱਗੀਆਂ ਹੋਈਆਂ।
ਤੇ ਜਿਹੜਾ ਯੂਜ਼ ਵਾਲਾ ਹੈਗਾ ਉਹ ਪਾਈਪਾਂ ਰਾਹੀਂ ਅੰਦਰ ਚਲਾ ਜਾਂਦਾ।
ਅੰਦਰ ਚਲੇ ਜਾਂਦਾ ਜੀ।
ਠੀਕ ਹੈ।
ਉਹਦੇ ਨਾਲ।
ਇਹਦੇ ਚ ਕੀ ਬਣਾਉਂਦੇ ਹੋ?
ਇਹਦੇ ਵਿੱਚ ਅਸੀਂ ਸਬਜ਼ੀ ਬਣਾ ਲਓ ਜੀ, ਚੌਲ ਬਣਾ ਲਓ, ਦੁੱਧ ਗਰਮ ਕਰ ਲਓ, ਜਿਹੜੀ ਵੀ ਚੀਜ਼ ਸਾਨੂੰ ਲੋੜ ਹੁੰਦੀ ਆ ਉਸੇ ਟਾਈਮ ਮੌਕੇ ਤੇ ਤਿਆਰ ਹੋ ਜਾਂਦੀ।
ਉਹ ਜਿਹੜੀ ਪਰਲੇ ਪਾਸੇ ਆ ਵੱਡੀ ਪਾਈਪ ਲੱਗੀ ਹੈ ਜਿਹੜੀ ਉੱਥੇ ਤੱਕ ਆ ਰਹੀ ਹੈ, ਮਾੜਾ ਜਿਹਾ ਉਹਦੇ ਬਾਰੇ ਵੀ ਆ ਜਾਓ, ਗੱਲ ਕਰ ਲਈ। ਉਹ ਸਪੈਸ਼ਲ ਚਾਹ ਲਈ ਲਾਈ ਪਈ ਹੈ, ਸਪੈਸ਼ਲ ਹੈ?
ਉਹ ਚਾਹ ਲਈ ਨਹੀਂ ਹੈਗੀ, ਉਹਦੇ ਰਾਹੀਂ ਸਟੀਮ ਆ ਰਹੀ ਹੈ। ਇਹਦੇ ਵਿੱਚ ਸਟੀਮ ਘੁੰਮਦੀ ਆ ਪੂਰੀ ਟਰਾਲੀ ਦੇ ਵਿੱਚ। ਉਹ ਪਾਈਪ ਆ ਜਿਹੜਾ ਕਵਰ ਕੀਤਾ ਗਿਆ ਵੀ ਤਾਂ ਕਿ ਕਿਸੇ ਦਾ ਹੱਥ ਨਾ ਲੱਗੇ।
ਕਿਉਂਕਿ ਬਹੁਤ ਜ਼ਿਆਦਾ ਗਰਮ ਹੁੰਦਾ ਉਹ, ਜੇ ਹੱਥ ਲੱਗਦਾ ਹੱਥ ਦੇ ਉੱਤੇ, ਸਟੀਲ ਦਾੜੀ ਵੀ ਹੈ ਜੀ ਇਹਦੇ ਵਿੱਚ।
ਠੀਕ ਹੈ।
ਬੰਦ ਕਰਕੇ ਤੁਸੀਂ ਹੱਥ ਲਾ ਸਕਦੇ ਹੋ।
ਇਹਦੇ ਨਾਲ ਹੀ ਇਹ ਹੁਣ ਕੀ ਆ ਰਿਹਾ ਇਹਦੇ ਰਾਹੀਂ?
ਇਹ ਸਟੀਮ ਆ ਰਹੀ ਹੈ ਇਹਦੇ ਰਾਹੀਂ, ਭਾਫ ਆ ਰਹੀ ਹੈ ਜੀ।
ਭਾਫ ਆ ਰਹੀ ਹੈ। ਗਰਮ ਕਰਨ ਵਾਲੀ।
ਗਰਮ ਕਰਨ ਲਈ।
ਐਵੇਂ ਵੀ ਗਰਮ ਕਰ ਲੈਂਦੇ ਹੋ?
ਐਵੇਂ ਵੀ ਗਰਮ ਕਰ ਲੈਂਦੇ, ਚਾਹੇ ਜੱਗ, ਇੱਕ ਜੱਗ ਵੀ ਗਰਮ ਕਰਨਾ ਸੀ, ਉਹਦੇ ਵਿੱਚ ਵੀ ਆਹ ਐਕਸਟਰਾ ਪੈਪ ਰੱਖਿਆ, ਕੌਫੀ ਬਣਾਉਣੀ ਆ, ਚਾਹ ਬਣਾਉਣੀ ਆ, ਨਾਲ ਦੀ ਨਾਲ ਗਰਮ ਕਰਨਾ।
ਹਾਂ, ਠੀਕ ਹੈ। ਮਤਲਬ ਕਹਿ ਲਈਏ ਵੀ ਤਕਨੀਕ ਵੀ ਕੰਮ ਵੀ ਆ ਗਈ ਤੇ ਲੰਗਰ ਦੇ ਵਿੱਚ ਵੀ ਸੁਵਿਧਾ ਹੋ ਗਈ ਹੈ।
ਹਾਂਜੀ, ਸੁਵਿਧਾ ਹੋ ਗਈ ਜੀ। ਹਾਂਜੀ,
ਤੇ ਕਿੰਨੇ ਕੁ ਸਾਲ ਤੋਂ ਇਹ ਲੰਗਰ ਲਾ ਰਹੇ ਹੋ ਇੱਥੇ?
ਇਹ ਲੰਗਰ ਸਾਡਾ ਲੱਗਦਾ ਜੀ 2008 ਤੋਂ ਲਗਾਤਾਰ ਚੱਲ ਰਿਹਾ ਹੈ। ਹਾਂਜੀ,
ਕਿੰਨੇ ਪੂਰੇ 10-15 ਦਿਨ ਚੱਲਦਾ ਹੈ ਜੀ?
15 ਦਿਨ ਲਾਉਂਦੇ ਹਾਂ ਜੀ ਅਸੀਂ ਇੱਥੇ।
ਤੇ ਡੇਲੀ ਅਲੱਗ-ਅਲੱਗ ਕਹਿ ਲਈਏ ਵੀ ਸਬਜ਼ੀ ਰੋਟੀ ਹੁੰਦੀ ਹੈ?
ਨਹੀਂ, ਸਿੰਪਲ ਦਾਲ ਪ੍ਰਸ਼ਾਦਾ ਤੇ ਬਿਲਕੁਲ ਸਾਦਾ ਸਬਜ਼ੀ ਰੋਟੀ ਜੀ ਬਸ।
ਤਾਂ ਹੁਣ 25 ਤਰੀਕ ਤੱਕ ਲਗਾਤਾਰ, ਸੌਰੀ, ਕਿੰਨੇ ਤਰੀਕ ਤੱਕ?
29 ਤਰੀਕ ਤੱਕ ਜੀ।
29 ਤੱਕ। ਤਾਂ ਬਹੁਤ ਵਧੀਆ ਕਾਢ ਕੀਤੀ ਇਹਨਾਂ ਨੌਜਵਾਨਾਂ ਨੇ ਤਾਂ ਜੋ ਕੋਈ ਪੋਲਿਊਸ਼ਨ ਨਾ ਹੋਵੇ ਔਰ ਜਿਹੜਾ ਸਬਜ਼ੀ ਹੈ ਜਾਂ ਜਿਹੜਾ ਲੰਗਰ ਹੈ ਉਹ ਪੌਸ਼ਟਿਕ ਵੀ ਬਣ ਸਕੇ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ Parvinder Singh Chadha, on air Fatehgarh Sahib.